ਨੌਜਵਾਨ ਹਰਪਾਲ ਸਿੰਘ ਹੈ, ਜਿਸ ਦੀ ਉਮਰ ਪੈਂਤੀ ਸਾਲ ਦੀ ਹੈ ਤੇ ਜਾਣਕਾਰੀ ਮੁਤਾਬਕ ਇਸ ਤੇ pakistan ਲਈ ਜਾਸੂਸੀ ਕਰਨ ਦੇ ਵੱਡੇ ਆਰੋਪ ਲੱਗੇ ਨੇ। ਜੀ ਹਾਂ, pakistan ਲਈ ਜਾਸੂਸੀ ਕਰਨ ਦੇ ਆਰੋਪਾਂ ਦੇ ਤਹਿਤ ਇਸ ਨੌਜਵਾਨ ਨੂੰ ਅੰਮ੍ਰਿਤਸਰ ਦੇ state special cell ਨੇ ਗ੍ਰਿਫਤਾਰ ਕੀਤਾ, ਜਿਸ ਤੇ ਗੰਭੀਰ ਆਰੋਪ ਨੇ ਕਿ ਇਹ ਨੌਜਵਾਨ pakistan ਲਈ ਜਾਸੂਸੀ ਕਰਦਾ ਸੀ। ਇਸ ਤਰ੍ਹਾਂ ਦੇ ਵੱਡੇ ਆਰੋਪ ਜਿਹੜੇ ਹੈਗੇ ਇਸ ਨੌਜਵਾਨ ਤੇ ਲੱਗੇ। ਇਹ ਪੈਂਤੀ ਸਾਲਾਂ ਦਾ ਦੱਸਿਆ ਜਾ ਰਿਹਾ ਹੈ ਤੇ ਜਾਣਕਾਰੀ ਮੁਤਾਬਕ ਇਸ ਦਾ ਨਾਮ ਹਰਪਾਲ ਸਿੰਘ ਹੈ, ਜੋ ਕਿ ਪੇਸ਼ੇ ਤੋਂ ਖੇਤੀਬਾੜੀ ਕਰਦਾ, ਯਾਨੀ ਕਿ ਕਿਸਾਨ ਹੈ। ਤੇ ਜਾਣਕਾਰੀ ਮੁਤਾਬਕ ਜਿਹੜਾ ਇਹ ਨੌਜਵਾਨ ਗ੍ਰਿਫਤਾਰ ਹੋਇਆ, ਪਿਛਲੇ ਕਰੀਬ ਇੱਕ ਸਾਲ ਤੋਂ pakistan ਦੀ ਖੂਫੀਆ ਏਜੰਸੀ I S I ਦੇ ਸੰਪਰਕ 'ਚ ਸੀਗਾ ਤੇ ਲਗਾਤਾਰ ਭਾਰਤੀ ਸੈਨਾ ਦੀ ਜਿਹੜੀ ਗੁਪਤ ਜਾਣਕਾਰੀ ਸੀ ਉਹ pakistan ਭੇਜ ਰਿਹਾ ਸੀਗਾ ਤੇ ਸੁਰੱਖਿਆ ਏਜੰਸੀਆਂ ਨੂੰ ਇਸ ਬਾਰੇ ਸੂਚਨਾ ਮਿਲਦੀ ਹੈ, ਜਿਸ ਤੋਂ ਬਾਅਦ ਹੀ ਸੁਰੱਖਿਆ ਏਜੰਸੀਆਂ ਵੱਲੋਂ ਜਿਹੜੀ ਹੈਗੀ ਆ ਜਦੋਂ ਸੂਚਨਾ ਮਿਲਦੀ ਹੈ ਤੇ ਉਹਨਾਂ ਵੱਲੋਂ ਇੱਕ ਵੱਡਾ ਕਦਮ ਚੁੱਕਿਆ ਜਾਂਦਾ ਹੈ ਤੇ ਗੁਪਤ ਸੂਚਨਾ ਦੇ ਤਹਿਤ ਹੀ ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਇਸ ਨੌਜਵਾਨ ਦੇ ਬਾਰੇ, ਤੇ ਇਸ ਤੋਂ ਬਾਅਦ ਅੰਮ੍ਰਿਤਸਰ ਦੀ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਜਿਹੜੀ ਹੈਗੀ ਵੱਡੀ ਕਾਰਵਾਈ ਕਰਦੀ ਹੈ ਤੇ ਇਸ ਕਾਰਵਾਈ ਦੇ ਤਹਿਤ ਹੀ ਜਿਹੜਾ ਹੈਗਾ ਹੁਣ ਇਸ ਨੌਜਵਾਨ ਨੂੰ ਹਰਪਾਲ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਇਸ ਦਾ ਜਿਹੜਾ ਫੋਨ ਹੈਗਾ ਤੇ ਇਸ ਦੇ ਹੁਣ ਫੋਨ ਦੀ ਤੇ ਇਹ ਤੋਂ ਜਿਹੜੀ ਪੁੱਛਗਿੱਛ ਜਿਹੜੀ ਹੈਗੀ ਹੈ ਸਪੈਸ਼ਲ ਅੰਮ੍ਰਿਤਸਰ ਦੀ state special cell ਹੈ ਉਹ ਕਰ ਰਹੀ ਹੈ। ਪੁਲਿਸ ਤੋਂ ਸੁਣੋ ਇਸ ਸਾਰੀ ਜਾਣਕਾਰੀ।
ਇਹ ਸਪਾਈ ਨੇ ਦਾ ਕੇਸ ਇਹਦੇ ਤੇ ਰਜਿਸਟਰ ਹੋਇਆ ਵਾ ਤੇ ਸਾਨੂੰ ਇਨਫੋਰਮੇਸ਼ਨ ਸੀ ਕਿ ਇਹ ਕਿਸੇ ਪਾਕਿਸਤਾਨੀ ਹੈਂਡਲਰ ਦੇ ਵਿੱਚ ਟੱਚ ਵਿੱਚ ਆ, ਤੇ ਜਿਹਦੀ ਆਪਾਂ ਆਪਣੇ ਅਫਸਰਾਂ ਦੇ ਧਿਆਨ ਵਿੱਚ ਲਿਆਂਦਾ ਇਹਨੂੰ ਇਨਫੋਰਮੇਸ਼ਨ ਨੂੰ, ਫਿਰ ਉਹਨਾਂ ਦੀ ਹਦਾਇਤ ਤੇ ਇਹਨੂੰ ਅਰੈਸਟ ਕੀਤਾ ਹੈ।
ਜੀ ਜੀ ਜੀ
ਇਹਦੇ ਕੋਲ ਇੱਕ ਸੀਡੀ ਰਿਕਵਰ ਹੋਈ ਆ, ਜਿਹਦੇ ਵਿੱਚ ਕੋਈ ਆਰਮੀ ਨਾਲ ਰਿਲੇਟਡ ਕੋਈ ਡਾਟਾ ਮਿਲਿਆ ਵਾ, ਤੇ ਨਾਲ ਇੱਕ ਫੋਨ ਰਿਕਵਰ ਹੋਇਆ, ਉਹਦੇ 'ਚ ਵੀ ਇੱਕ ਆਰਮੀ ਨਾਲ ਡਾਟਾ ਮਿਲਿਆ ਵਾ।
ਜੀ ਹੂੰ। ਸਰ, ਨਾਮ ਕੀ ਇਸ ਦਾ, ਕਿੱਥੋਂ ਦਾ ਰਹਿਣ ਵਾਲਾ ਸ਼ਖਸ ਹੈ ਔਰ ਕਿਵੇਂ ਇਨਫੋਰਮੇਸ਼ਨ ਜਿਹੜੀ ਕਿਸ ਤਰ੍ਹਾਂ ਸਾਰੀ ਹਾਸਲ ਜਿਹੜੀ ਹੋਈ?
ਇਹ ਸੀਕ੍ਰੇਟ ਇਨਫੋਰਮੇਸ਼ਨ ਤੇ ਇਹਨੂੰ ਅਰੈਸਟ ਕੀਤਾ ਹੈ ਜੀ, ਤੇ ਹਰਪਾਲ ਸਿੰਘ ਇਹਦਾ ਨਾਂ ਆ, ਅਜਨਾਲਾ ਏਰੀਆ ਦਾ ਰਹਿਣ ਵਾਲਾ ਜੀ।
ਜੀ, ਤੇ ਕੰਮ ਕੀ ਕਰਦਾ ਸਰ?
ਕੰਮ ਇਹ ਖੇਤੀਬਾੜੀ ਕਰਦਾ ਹੈ।
ਹਾਂ, ਤੇ ਹੁਣ ਤੱਕ ਕੋਈ ਪੁੱਛਗਿੱਛ ਦੇ ਦੌਰਾਨ ਸਾਹਮਣੇ ਆਇਆ ਵੀ ਕਿਸ ਤਰ੍ਹਾਂ ਦੇ ਨਾਲ ਇਹ ਜਿਹੜੀ ਇਸ ਵੱਲੋਂ ਜਿਹੜੀ ਸਾਰੀ jasoosi ਜਿਹੜੀ pakistan ਤੱਕ ਜਿਹੜੀ ਖੁਫੀਆ ਜਾਣਕਾਰੀ ਪਹੁੰਚਾਈ ਹੈ?
ਹਾਂਜੀ। ਨਹੀਂ, ਉਹਦੇ ਬਾਰੇ ਅਸੀਂ ਟੈਕਨੀਕਲ ਲੈਵਲ ਤੇ ਆਪਣਾ ਸਾਰਾ ਵੈਰੀਫਾਈ ਕਰਾਂਗੇ।
ਹਾਂ,
ਫਿਲਹਾਲ ਤੇ ਅਸੀਂ ਜੋ ਵੀ ਇਹਦੇ ਕੋਲ ਫੋਨ 'ਚ ਡਾਟਾ ਮਿਲਿਆ, ਉਹਦੇ ਬਿਹਾਫ ਤੇ ਆਪਾਂ ਰਜਿਸਟਰ ਕਰਤਾ ਹੋਇਆ ਕੇਸ।
ਉਮਰ ਸਰ ਕਿੰਨੀ ਹੈ ਜੀ?
ਉਮਰ ਇਹਦੀ ਹੈਗੀ ਆ ਕਰੀਬ ਪੈਂਤੀ ਕੁ ਸਾਲ,
ਤੇ ਕੋਈ ਦੱਸਿਆ ਇਹਨੇ ਵੀ ਕਿੰਨ- ਕਿੰਨੇ ਚਿਰ ਤੋਂ ਜਿਹੜਾ ਪ੍ਰੋਵਾਈਡ ਕਰਵਾ ਰਿਹਾ ਸੀਗਾ ਸਰ?
ਤੇ ਕਰੀਬ ਸਾਲ ਕੁ ਤੋਂ ਇਹ ਹੈਗਾ ਜੀ।
ਤੇ ਸਮਾਨ ਸਰ ਕਿਹੜਾ ਕਿਹੜਾ, ਡਾਕੂਮੈਂਟਸ ਵੀ ਕੋਈ ਬਰਾਮਦ ਹੋਏ ਨੇ ਸੀਡੀ ਦੇ ਨਾਲ ਜਾਂ ਮੋਬਾਈਲ ਵਗੈਰਾ?
ਮੋਬਾਈਲ ਤੇ ਸੀਡੀ ਹੋਈ ਹੈ ਜੀ, ਹੋਰ ਕੋਈ ਡਾਕੂਮੈਂਟ ਨਹੀਂ ਹੈਗਾ।
ਸੀਡੀ
ਇਸ ਤੋਂ ਪਹਿਲਾਂ ਵੀ ਕੋਈ ਇਹਦੇ ਮਾਮਲੇ ਦਰਜ ਨੇ ਜੀ?
ਨਹੀਂ, ਉਹਦੇ ਬਾਰੇ ਅਸੀਂ ਵੈਰੀਫਾਈ ਕਰਾਂਗੇ ਹਲੇ, ਉਹਦੇ ਬਾਰੇ ਕਲੀਅਰ ਨਹੀਂ ਹੈਗਾ।
ਸੀਡੀ ਦੇ ਵਿੱਚ ਕਿਸ ਤਰ੍ਹਾਂ ਦੀਆਂ ਚੀਜ਼ਾਂ ਮਿਲੀਆਂ ਜਿਹੜਾ ਕਿ ਸ਼ੱਕ ਹੋਇਆ ਵਾ?
ਇਹ ਆਰਮੀ ਨਾਲ ਰਿਲੇਟਡ ਡਾਟਾ, ਜਿਸ ਤਰ੍ਹਾਂ ਉਹਨਾਂ ਦੀ ਕੋਈ ਵੀ ਮੂਵਮੈਂਟਸ ਰਿਲੇਟਡ ਹੁੰਦਾ ਆ, ਉਹਦੇ ਬਾਰੇ ਨਿਕਲਿਆ ਇਹਦੇ ਕੋਲ ਡਾਟਾ ਜੋ ਅਸੀਂ।
ਇਹ ਸਰ ਇਕੱਲਾ ਸੀਗਾ ਜਾਂ ਇਹਦੇ ਨਾਲ ਹੋਰ ਵੀ ਸਾਥੀ ਇਹਦੇ ਨਾਲ ਹੈਗੇ ਨੇ?
ਨਹੀਂ, ਉਹ ਅਸੀਂ ਦੇਖਾਂਗੇ, ਇਨਵੈਸਟੀਗੇਸ਼ਨ ਦਾ ਪਾਰਟ ਹੈ। ਫਿਲਹਾਲ ਤੇ ਇਹਨੂੰ ਇਕੱਲੇ ਨੂੰ ਅਰੈਸਟ ਕੀਤਾ ਹੈ ਬਸ। Thank you.
ਕੋਈ ਇਸਨੇ ਦੱਸਿਆ ਕਿ pakistan ਕਿਸ ਦੇ ਨਾਲ ਲਿੰਕ ਸੀਗੇ ਇਹਦੇ?
ਬਾਕੀ ਨਹੀਂ, ਇਹਦੇ ਬਾਰੇ ਇਨਵੈਸਟੀਗੇਸ਼ਨ ਕਰਾਂਗੇ ਜੀ।
ਤੇ ਮੋਬਾਈਲ 'ਚ ਕੀ ਕੀ
ਕੋਈ ਸਰ ਹੁਣ ਤੱਕ ਸਾਹਮਣੇ ਆਇਆ ਹੋਵੇ ਵੀ ਕਿਸ ਵੱਲੋਂ, ਕਿਸ ਦੇ ਕਹਿਣ ਤੇ ਕਰ ਰਿਹਾ ਸੀ ਜਾਂ pakistan ਵਿੱਚ ਕਿਹਦੇ ਕੰਟੈਕਟ ਵਿੱਚ ਸੀਗਾ?
ਨਹੀਂ, ਇਹਦੇ ਬਾਰੇ ਹਾਲੇ ਕਲੀਅਰ ਨਹੀਂ ਹੈ ਨਾ, ਉਹ ਅਸੀਂ ਕਰਾਂਗੇ ਜੀ, ਆਪਣਾ technical level ਤੇ ਕਰਾਂਗੇ।
Thank
ਤੇ ਇਸ ਦੀ ਉਮਰ ਕਿੰਨੀ ਕੁ ਹੈ?
ਉਮਰ ਕਰੀਬ ਪੈਂਤੀ ਸਾਲ ਹੈਗੀ ਜੀ।
ਪੈਂਤੀ।
ਤਾਂ ਸੁਣਿਆ ਤੁਸੀਂ ਸਾਫ਼ ਤੌਰ ਤੇ ਇਸ ਨੌਜਵਾਨ ਤੇ ਵੱਡੇ ਆਰੋਪ ਨੇ ਕਿ ਜਿਹੜੀ pakistan ਲਈ ਜਿਹੜਾ ਹੈਗਾ ਇਹ ਕੰਮ ਕਰ ਰਿਹਾ ਸੀਗਾ। ਇਸ ਦੇ ਸੰਪਰਕ 'ਚ, ਯਾਨੀ ਕਿ ਇਸ ਦੇ ਫੋਨ 'ਚ ਵੀ ਨੰਬਰ ਜਿਹੜਾ ਹੈ ਬਰਾਮਦ ਹੋਇਆ I S I agents ਕਹਿ ਲਓ ਜਾਂ pakistan ਦੇ ਲੋਕਾਂ ਦਾ, ਤੇ ਵੱਡੇ ਆਰੋਪ ਇਸ ਨੌਜਵਾਨ ਤੇ ਹੁਣ ਲੱਗੇ ਨੇ। ਫਿਲਹਾਲ ਹੁਣ ਅੰਮ੍ਰਿਤਸਰ state special cell ਤੇ ਪੁਲਿਸ ਨੇ ਇਸ ਨੂੰ ਜਿਹੜਾ ਹੈ ਗ੍ਰਿਫਤਾਰ ਕਰ ਲਿਆ। ਹੁਣ ਇਹ ਪੁਲਿਸ ਦੀ ਗ੍ਰਿਫਤ 'ਚ ਆ ਤੇ ਹੁਣ ਪੁਲਿਸ ਇਸ ਤੋਂ ਪੁੱਛਗਿੱਛ ਕਰ ਰਹੀ ਹੈ ਤੇ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਆਖਿਰਕਾਰ ਇਸ ਮਾਮਲੇ 'ਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ, ਪੁੱਛਗਿੱਛ ਦੇ ਦੌਰਾਨ ਇਹ ਨੌਜਵਾਨ ਕੀ ਵੱਡੇ ਖੁਲਾਸੇ ਕਰਦਾ, ਕਿਉਂਕਿ ਇਹ ਪਹਿਲੀ ਵਾਰ ਨਹੀਂ ਹੋਇਆ ਜਦੋਂ ਪੰਜਾਬ 'ਚੋਂ ਜਿਹੜਾ ਹੈਗਾ ਕੋਈ ਜਾਸੂਸ ਫੜਿਆ ਗਿਆ। ਇਸ ਤੋਂ ਪਹਿਲਾਂ ਵੀ ਜਿਹੜਾ ਹੈਗਾ ਕਈ ਜਾਸੂਸ ਪੰਜਾਬ ਤੋਂ ਗ੍ਰਿਫਤਾਰ ਹੋਏ ਸੀ pakistan ਲਈ ਜਾਸੂਸੀ ਕਰਨ ਦੇ ਆਰੋਪਾਂ ਦੇ ਤਹਿਤ, ਤੇ ਉਸ ਵਿਚਕਾਰ ਹੀ ਹੁਣ ਇੱਕ ਹੋਰ ਇਸ ਨੌਜਵਾਨ ਦਾ ਨਾਮ ਜਿਹੜਾ ਹੈਗਾ ਜੁੜ ਜੁੜ ਗਿਆ, ਜੋ ਕਿ ਪੇਸ਼ੇ ਤੋਂ ਕਿਸਾਨ ਦੱਸਿਆ ਜਾ ਰਿਹਾ, ਅੰਮ੍ਰਿਤਸਰ ਦਾ ਹੀ ਰਹਿਣ ਵਾਲਾ ਦੱਸਿਆ ਜਾ ਰਿਹਾ ਨੌਜਵਾਨ ਤੇ ਪੈਂਤੀ ਸਾਲਾਂ ਦਾ ਹੈ। ਤੇ ਹੁਣ ਇਸ ਤੇ ਵੱਡੇ ਆਰੋਪ ਲੱਗੇ ਨੇ ਕਿ ਖੂਫੀਆ ਜਿਹੜੀ ਜਾਣਕਾਰੀ ਹੈਗੀ ਹੈ ਕਿਤੇ ਨਾ ਕਿਤੇ ਪਿਛਲੇ ਇੱਕ ਸਾਲ ਤੋਂ ਜਿਹੜਾ ਹੈਗਾ pakistan ਨੂੰ ਪਹੁੰਚਾ ਰਿਹਾ ਸੀ। ਫਿਲਹਾਲ ਹੁਣ ਇਸ ਮਾਮਲੇ 'ਚ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ, ਕੀ ਵੱਡੇ ਖੁਲਾਸੇ ਨੌਜਵਾਨ ਕਰਦਾ, ਕੀ ਇਹ ਸੱਚੀ ਜਿਹੜਾ ਸੀਗਾ pakistan ਲਈ ਜਿਹੜੇ ਜਾਸੂਸੀ ਕਰ ਰਿਹਾ ਸੀ ਤੇ ਆਖਿਰਕਾਰ ਕਰ ਰਿਹਾ ਸੀ, ਤੇ ਕੀ ਕੀ ਇਨਫੋਰਮੇਸ਼ਨ ਇਹਨੇ ਹੁਣ ਤੱਕ ਜਿਹੜੀਆਂ ਹੈਗੀਆਂ pakistan ਪਹੁੰਚਾਈਆਂ ਨੇ, ਤੇ ਆਖਿਰਕਾਰ ਇਸ ਮਾਮਲੇ 'ਚ ਹੋਰ ਕੀ ਕੁਝ ਨਿਕਲ ਕੇ ਸਾਹਮਣੇ ਆਊਗਾ, ਇਹ ਤਾਂ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੀ ਅਪਡੇਟਸ ਲਈ ਦੇਖਦੇ ਰਹੋ Punjab Tak.